ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਜਲਦੀ ਉੱਠੇ ਸੀਗੇ, ਜਿੱਦਾਂ 7:30 ਵਜੇ ਉੱਠੇ ਸੀਗੇ ਤੇ ਉੱਠ ਕੇ ਧਨਵਿੰਦਰ ਹੁਣ ਨਿੱਤ ਕਹਿੰਦੀ ਹੁੰਦੀ ਸੀਗੀ, ਮੰਮਾ ਆਪਾਂ ਵਾਕ 'ਚ ਤੇ ਚੱਲਿਆ ਕਰੀਏ ਵੀ ਸਵੇਰੇ ਸਵੇਰੇ ਠੰਡੀ ਹਵਾ ਵਗਦੀ ਹੁੰਦੀ ਆ ਤੇ ਵੀ ਆ ਕੇ ਚਾਹ ਪੀਆ ਕਰੀਏ। ਤੇ ਅੱਜ ਜਲਦੀ ਉੱਠ ਕੇ, ਮੈਂ ਤਾਂ ਜਦ ਨੂੰ ਨਹਾ ਨੂਹ ਲਈ ਸੀਗੀ, ਫਿਰ ਉੱਠੀ। ਉੱਠ ਕੇ ਫਿਰ ਮੈਂ ਪੁੱਛਿਆ, ਮੈਂ ਕਿਹਾ ਚਾਹ ਪੀਣੀ ਆ ਕਿ ਵੀ ਚੱਲੀਏ ਆਪਾਂ ਥੋੜਾ ਜਿਹਾ ਵੀ ਜਾ ਆਈਏ ਬਾਹਰ। ਕਹਿੰਦੇ ਮੰਮੀ ਗੇੜਾ ਕੱਢ ਆਉਂਦੇ ਇੱਕ ਪਾਰਕ 'ਚ। ਹੁਣ ਆਪਾਂ ਪਾਰਕ 'ਚ ਗੇੜਾ ਕੱਢ ਕੇ ਆਏ ਸੀਗੇ ਤੇ ਟ੍ਰੈਫਿਕ ਵੀ ਜਲਦੀ ਸਵੇਰੇ ਹੀ ਬਹੁਤ ਹੋ ਜਾਂਦਾ ਤੇ ਧੁੱਪ ਵੀ ਬਹੁਤ ਜਲਦੀ ਸੂਰਜ ਆ ਜਾਂਦਾ ਹੈ ਨਾ। ਤੇ ਅੱਜ ਮੈਨੂੰ ਲੱਗਦਾ ਸ਼ਾਇਦ ਕੱਲ ਨਾਲੋਂ ਵੀ ਜ਼ਿਆਦਾ ਗਰਮੀ ਪਊਗੀ। ਤੇ ਜਾ ਕੇ ਆਪਾਂ ਬਣਾਉਂਦੇ ਆ ਚਾਹ ਪਾਣੀ, ਨਾਲ ਦੇਖਦੇ ਆ ਕੀ ਖਾਂਦੇ ਆ ਬਣਾ ਕੇ। ਤੇ ਚਲੋ ਜੀ, ਵੀਡੀਓ ਦੇ ਨਾਲ ਬਣੇ ਰਹੋ, ਕਰਦੇ ਰਵਾਂਗੇ ਗੱਲਾਂ ਬਾਤਾਂ, ਦਿੰਦੇ ਰਵਾਂਗੇ ਪੂਰੇ ਦਿਨ ਦੀ ਅਪਡੇਟ। ਤੇ ਜੇ ਚੈਨਲ ਤੇ ਪਹਿਲੀ ਵਾਰ ਹੁੰਨੇ ਆ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ। ਤੇ ਕਰਦੇ ਰਵਾਂਗੇ ਜੀ ਗੱਲਾਂ ਬਾਤਾਂ, ਬਣੇ ਰਹੋ ਵੀਡੀਓ ਦੇ ਨਾਲ। ਚਲੋ ਜੀ, ਚਾਰ ਦਿਨ ਤਾਂ ਮੈਂ ਵੀ ਨਾ ਅੰਦਰ ਹੀ ਬੈਠੀ ਰਹੀ, ਰੋਟੀ ਪਾਣੀ ਖਾ ਲਿਆ ਕਰਾਂ, ਸੌਂ ਜਿਆ ਕਰਾਂ, ਰੋਟੀ ਪਾਣੀ ਖਾ ਲਿਆ ਕਰਾਂ, ਸੌਂ ਜਿਆ ਕਰਾਂ, ਹੈ ਨਾ। ਵੀ ਜਿੰਨਾ ਟਾਈਮ ਨਹੀਂ ਸੀ ਕੋਈ ਕੰਮਕਾਰ, ਹੈ ਨਾ, ਤੇ ਉਹ ਜਾਣਾ ਵੀ ਕਿੱਥੇ ਬਾਹਰ, ਨਾ ਇਕੱਲੀ ਦਾ ਜੀ ਕਰੇ, ਕਦੇ ਕਦਾਈ ਜਾਇਆ ਕਰਾਂ ਗੁਰਦੁਆਰਾ ਸਾਹਿਬ ਤੇ ਕਦੇ ਪਾਰਕ ਗੇੜਾ ਕੱਢਣ ਚੱਲ ਜਿਆ ਕਰਾਂ। ਇੰਨਾ ਸਰੀਰ ਮੈਨੂੰ ਆਪਦੇ ਆਪ ਨੂੰ ਭਾਰਾ ਲੱਗੇ ਸੱਚੀ, ਤੇ ਗੋਡੇ ਮੇਰੇ ਦੋਨੇ ਹੀ ਦੁਖਣ ਲੱਗ ਗਏ, ਸੱਜਾ ਗੋਡਾ ਤਾਂ ਕਾਫੀ ਜ਼ਿਆਦਾ ਦਰਦ ਕਰਨ ਲੱਗ ਗਿਆ। ਫਿਰ 2 ਦਿਨ ਲੱਤ ਬਹੁਤ ਦੁਖੀ, ਜਦੋਂ ਲੱਤ ਦੁਖਣ ਲੱਗੀ ਨਾ ਫਿਰ ਮੈਨੂੰ ਥੋੜੀ ਟੈਨਸ਼ਨ ਜੀ ਹੋ ਗਈ। ਮੈਂ ਹੈ ਨਾ ਐਂ ਲੱਗਦਾ ਜਿਵੇਂ ਲੱਤ ਤਾਂ ਵੀ ਜੇ ਹੁਣ ਇੱਥੇ ਖੜ ਗਈ ਹੈ ਨਾ, ਵੀ ਕੋਈ ਇੰਸ਼ੋਰੈਂਸ ਨਹੀਂ, ਕੁਛ ਨਹੀਂ ਗਾ, ਤੇ ਵੀ ਨਿਆਣੀ ਨੂੰ ਜੇ ਹਸਪੀਟਲ ਲੈ ਕੇ ਜਾਣਾ ਪੈ ਗਿਆ ਤਾਂ ਖਰਚਾ ਹੀ ਕਿੰਨਾ ਆ ਜਾਣਾ। ਫਿਰ ਮੈਂ ਉਹਦੇ ਬਹੁਤ ਦੋ ਚੱਕਰ ਲਾਏ ਪਾਰਕ ਦੇ, ਦੋ ਗੇੜੇ ਕੱਢ ਕੇ ਆਈ। ਫਿਰ ਥੋੜਾ ਜਿਹਾ ਮੈਨੂੰ ਵੀ ਠੀਕ ਜਿਹਾ ਲੱਗਿਆ, ਰਿਲੈਕਸ ਜਿਹਾ ਫੀਲ ਹੋਇਆ। ਤੇ ਹੁਣ ਮੈਂ ਵੀ ਤੁਰਦੀ ਆ ਕਾਫੀ ਜ਼ਿਆਦਾ। ਤੇ ਧਨਵਿੰਦਰ ਵੀ ਪਹਿਲਾਂ ਜਿਮ ਜਾਂਦੀ ਹੁੰਦੀ ਸੀਗੀ, ਹੁਣ ਇਹਨੇ ਵੀ ਮੇਰੇ ਆਏ ਕਰਕੇ ਪਤਾ ਨਹੀਂ ਕਿਉਂ ਬਸ ਘੋਲ ਹੋ ਜਾਂਦੀ ਆ ਵੀ ਨਿੱਤ ਹੀ ਕੋਈ ਬਣਦਾ ਹੀ ਨਹੀਂ, ਇਹਦਾ ਵੀ ਟਾਈਮ ਟੇਬਲ ਨਹੀਂ ਸਹੀ ਸਹੀ ਹੋ ਰਿਹਾ। ਤੇ ਹੁਣ ਕਿੰਨੇ ਦਿਨਾਂ ਤੋਂ ਕਹਿੰਦੀ ਸੀ, ਮੰਮੀ 6 ਵਜੇ ਉੱਠਿਆ ਕਰੀਏ, 6 ਵਜੇ ਉੱਠਿਆ ਕਰੀਏ। ਮੈਂ ਤਾਂ 6 ਵਜੇ ਉੱਠ ਜਾਂਦੀ, ਜਲਦੀ ਉੱਠ ਕੇ ਮੈਂ 6 ਵਜੇ ਨਹਾ ਲੈਣਾ ਹੁੰਦਾ। ਤੇ ਬਸ ਇਹ ਫਿਰ ਥੋੜਾ ਜਿਹਾ ਨਿਆਣੇ ਹੈ ਨਾ ਪੈਂਦੇ ਸੌਂਦੇ ਕਰਦੇ ਵੀ ਲੇਟ ਹੋ ਜਾਂਦੇ ਆ।
ਤਾਂ ਕਰਕੇ ਫਿਰ ਜਲਦੀ ਨਹੀਂ ਉੱਠਿਆ ਜਾਂਦਾ। ਅੱਜ ਮਸਾਂ ਉਠਾਈ ਫਿਰ 7:30 ਵਜੇ ਜਦੋਂ ਮੈਂ ਬਾਹਰ ਖੋਲ੍ਹਿਆ, ਇੰਨੀ ਤੇਜ਼ ਸੂਰਜ ਜਮਾਂ ਅੰਦਰ ਆਇਆ, ਪਰ ਮੈਂ ਫਿਰ ਵੀ ਮੈਂ ਕਿਹਾ ਕੋਈ ਨਹੀਂ, ਬਾਹਰ ਹਵਾ ਵਗਦੀ ਹੈ, ਪਾਰਕ 'ਚ ਆਪਾਂ ਚੱਲਦੇ ਹਾਂ ਗੇੜਾ ਕੱਢਣ ਤੇ ਗੇੜਾ ਕੱਢ ਕੇ ਆਉਂਦੇ ਹਾਂ, ਆ ਕੇ ਹੀ ਕੁਛ ਕਰਾਂਗੇ, ਕੋਈ ਨਹੀਂ। ਮੈਂ ਕਿਹਾ ਜੇ ਆਪਾਂ ਹੋਰ ਘੰਟਾ ਪਏ ਰਹਿੰਦੇ, 8:30 9 ਵਜੇ ਰੋਟੀ ਵੀ ਚਾਹ ਪੀਣੀ ਸੀ, ਮੈਂ ਕਿਹਾ ਕੋਈ ਨਹੀਂ ਘੰਟਾ ਆਪਾਂ ਲੇਟ ਪੀ ਲਾਂਗੇ, ਪਰ ਅੱਧਾ ਪੌਣਾ ਘੰਟਾ ਤੇਜ਼ ਤੇਜ਼ ਤੁਰ ਕੇ ਲਾ ਕੇ ਆਂਦਾ, ਵਧੀਆ ਰਿਲੈਕਸ ਜਿਹਾ ਫੀਲ ਹੋਇਆ। ਟਾਈਮ ਹੋ ਗਿਆ 8:15 ਸ਼ਾਮ ਦੇ। ਹੁਣ ਨਿਕਲੇ ਆਪਾਂ ਬਾਹਰ ਤੇ ਅੱਜ ਤੇ ਕੱਲ੍ਹ ਤਾਂ ਸੱਚੀ ਸਿਰ ਦੁਖਣ ਲੱਗ ਗਿਆ ਅੱਜ ਮੇਰਾ, ਇੰਨੀ ਜ਼ਿਆਦਾ ਗਰਮੀ ਸੀ ਨਾ, ਬਹੁਤ ਜ਼ਿਆਦਾ। ਸੱਚੀ ਇੰਡੀਆ ਵਾਂਗੂ ਗਰਮੀ ਸੀ ਅੱਜ ਤਾਂ। ਅੰਦਰ ਰੂਮ 'ਚ ਏਸੀ ਵੀ ਚੱਲਦਾ ਸੀ, ਫਿਰ ਵੀ 31 ਟੈਂਪਰੇਚਰ ਹੋਇਆ ਪਿਆ ਸੀ ਇੰਨੀ। ਤੇ ਹੁਣ ਹੋ ਗਏ ਬੱਦਲ ਤੇ ਠੰਡੀ ਹਵਾ ਚੱਲ ਪਈ ਆ। ਕੱਲ੍ਹ ਦਾ ਮੈਨੂੰ ਲੱਗਦਾ ਮੀਂਹ ਲਿਖਿਆ ਵਾ ਹੋਊਗਾ, ਧਨਵਿੰਦਰ ਦੱਸੂਗੀ।
ਹੁਣ ਮੈਂ ਕਿਹਾ ਨਾ ਠੰਡਾ ਜਿਹਾ ਹੋਇਆ, ਮੈਂ ਤਾਂ ਜਿਉਂ ਸੁੱਤੀ ਜਿਉਂ ਸੁੱਤੀ ਸਾਰਾ ਦੁਪਹਿਰ, ਮੈਨੂੰ ਨਹੀਂ ਪਤਾ ਕਿੱਥੇ ਪਈ ਆ। 11 ਕੁ ਵਜੇ ਸੀਗੇ ਤੇ ਤਨਵਿੰਦਰ ਕਹਿੰਦੀ, ਮੰਮਾ ਅੱਜ ਛੋਲੇ ਭਟੂਰੇ ਖਾਣ ਨੂੰ ਜੀ ਕਰਦਾ। ਸਾਡੇ ਨਾ ਉੱਥੇ ਆਪਣੇ ਮੋਗੇ ਦਿੱਲੀ ਵਾਲਿਆਂ ਦੇ ਬਣਦੇ ਨਾ, ਸੇਮ ਉਹ ਜੀ ਡਿਟੋ, ਜਿੱਦਾਂ ਇੰਡੀਅਨ ਫੂਡ ਹੋਏਗਾ ਉਹਦੇ ਨਾਲ ਦਾ ਤਾਂ ਸਰੀ ਮਿਲਦਾ ਜ਼ਿਆਦੇ। ਗੋਲ ਗੱਪੇ ਹੋ ਗਏ ਜਿੱਦਾਂ ਮੋਗੇ ਵਰਗੇ, ਮੋਮੋਜ਼ ਤੇ ਹਾਂ ਛੋਲੇ ਭਟੂਰੇ। ਕਹਿੰਦੀ ਮੰਮਾ ਸੇਮ ਦਿੱਲੀ ਵਾਲਿਆਂ ਨਾਲ ਦੇ ਮਿਲਦੇ ਆ, ਤੇ ਕਹਿੰਦੀ ਮੈਂ ਲੈ ਕੇ ਆਉਣੀ ਆ। ਵਿਚਾਰੀ ਗਿਆ ਜਿਉਂ 12:30 ਵਜੇ ਦੀ ਗਈ ਵੀ, 12:30 ਗਈ ਸੀਗੀ ਘਰੋਂ, ਤੇ ਹੁਣ ਆਉਂਦੀ ਨੂੰ 2:30 ਵੱਜ ਗਏ, 2:30 3 ਵੱਜ ਗਏ। ਕਹਿੰਦੀ ਮੰਮੀ ਟ੍ਰੈਫਿਕ ਹੀ ਬਹੁਤ ਜ਼ਿਆਦਾ ਸੀਗਾ ਤੇ ਮੈਂ ਜਦ ਨੂੰ ਆਉਂਦੀ ਨੂੰ ਸੁੱਤੀ ਪਈ ਸੀਗੀ। ਫਿਰ ਉਹਨੇ ਮੈਨੂੰ ਉਠਾਇਆ ਨਹੀਂ, ਆਪ ਹੀ ਖਾ ਲਏ। ਕੇਰਾ ਮੈਨੂੰ ਕਿਹਾ ਮਾੜਾ ਜਿਹਾ, ਕਹਿੰਦੀ ਮੰਮਾ ਉਹ ਜਾਗਦੇ ਕਿ ਸੁੱਤੇ ਆ? ਮੈਂ ਨਹੀਂ ਬੋਲੀ, ਮੈਂ ਸੁੱਤੀ ਪਈ ਸੀ। ਫਿਰ ਨਹੀਂ ਉਹਨੇ ਮੈਨੂੰ ਉਠਾਇਆ, ਫਿਰ ਚੱਲ ਉਹਨੇ ਆਪ ਖਾ ਕੇ, ਤੇ ਮੈਂ ਹੁਣ ਉੱਠੀ ਸੀਗੀ। ਮੈਂ ਉੱਠੀ ਹੈਗੀ ਹਾਂ 4:30 ਵਜੇ, ਹਾਂ 4:30 ਵਜੇ ਉੱਠ ਕੇ ਫਿਰ ਮੈਂ ਖਾ ਕੇ ਨਾ, ਮੈਂ ਕਿਹਾ ਚੱਲ ਹੁਣ ਰਾਤ ਨੂੰ ਰੋਟੀ ਦੀ ਨਹੀਂ ਲੋੜ, ਗਰਮ ਕਰਕੇ ਖਾ ਲਿਆ ਭਟੂਰਾ ਇੱਕ। ਤੇ ਹੁਣ ਮੈਂ ਕਿਹਾ ਨਾ ਗੇੜਾ ਕੱਢਦੇ ਆ ਬਾਹਰ, ਨਾਲੇ ਦਿਖਾਉਂਦੇ ਆ ਤੁਹਾਨੂੰ ਬਾਹਰ ਦਾ ਵਿਊ। ਅੱਜ ਤਾਂ ਸਵੇਰੇ ਇੰਨੀ ਧੁੱਪ ਜ਼ਿਆਦੇ ਸੀ ਨਾ, ਇੰਡੀਆ ਵਾਂਗੂ ਧੁੱਪ ਸੀਗੀ ਬਿਲਕੁਲ ਜਮਾਂ। ਤੇ ਹੁਣ ਦੇਖੋ ਮੌਸਮ, ਬੱਦਲ ਹੋ ਗਏ ਆ ਤੇ ਹਵਾ ਚੱਲ ਰਹੀ ਆ, ਠੰਡਾ ਜਿਹਾ ਹੋ ਗਿਆ ਹੁਣ। ਹੁਣ ਜੀ ਕੀਤਾ ਮੇਰਾ ਤਾਂ ਸੱਚੀ ਅੱਜ ਸਿਰ ਦੁਖਣ ਲੱਗ ਗਿਆ ਸਵੇਰੇ ਸਵੇਰੇ ਨਾ। ਉਦੋਂ ਅਸੀਂ 7 ਵਜੇ ਲੇਟ ਉੱਠੀਆਂ ਕਰਕੇ ਤੇ ਧੁੱਪ ਸੀਗੀ, ਧੁੱਪ ਹੀ ਉਦਾਂ ਹੀ ਆ ਗਈਆਂ ਗੇੜਾ ਕੱਢਣ। ਤੇ ਤੁਹਾਨੂੰ ਪਤਾ ਹੀ ਹੈ ਵੀ ਗਰਮੀ 'ਚ ਤਾਂ। ਹੁਣ ਠੰਡੀ ਠੰਡੀ ਹਵਾ ਦੇਖੋ, ਹਵਾ ਕਿੰਨੀ ਚੱਲਦੀ ਹੈ। ਮੈਂ ਵੀ ਕਿਹਾ, ਮੈਂ ਕਿਹਾ ਅੱਗੇ ਸੂਰਜ 9 ਵਜੇ ਤੱਕ ਖੜਾ ਹੁੰਦਾ, ਤੇ ਅੱਜ ਬਾਹਰ ਨਿਕਲ ਕੇ ਦੇਖਿਆ ਹੁਣ ਮੈਂ ਕਿਹਾ ਬੱਦਲ ਜਿਹੇ ਹੋਏ ਪਏ ਆ। ਮੈਂ ਕਿਹਾ ਗੇੜਾ ਕੱਢ ਕੇ ਆਉਂਦੀ ਹਾਂ, ਪਾਰਕ ਤੱਕ ਜਾਂਦੇ ਹਾਂ। ਤੇ ਚਲੋ ਜੀ ਪਾਰਕ ਤੱਕ ਪਹੁੰਚ ਜਾਈਏ ਆਪਾਂ, ਤੁਰੇ ਚੱਲਦੇ ਹਾਂ, ਦਿਖਾਉਂਦੇ ਹਾਂ ਗਾਂਹ ਵੀ ਜਾ ਕੇ ਤੁਹਾਨੂੰ। ਆਪਾਂ ਪਹੁੰਚ ਗਏ ਪਾਰਕ 'ਚ। ਦੇਖੋ ਬੱਦਲ ਆਏ ਹੋ ਗਿਆ ਮੌਸਮ ਵੀ, ਮੀਂਹ ਹੁਣ ਵੀ ਆਇਆ ਤੇ ਹੁਣ ਵੀ ਆਇਆ ਹਨਾ। ਮੈਂ ਵੈਸੇ ਜਾਂਦੀ ਹੁੰਦੀ ਉੱਪਰੋਂ ਦੀ ਆ ਗੇੜਾ ਕੱਢਣ, ਤੇ ਅੱਜ ਆਪਾਂ ਤੁਹਾਨੂੰ ਦਿਖਾਉਂਦੇ ਆ ਪਾਰਕ ਦੇ ਵਿੱਚ ਹੀ ਬੱਚੇ ਖੇਡਦੇ ਆ।
ਵਿੱਚ ਦੀ ਆਪਾਂ ਹੋ ਜਾਂਦੇ ਆ। ਆਪਣੇ ਵਾਂਗੂ ਇੱਥੇ ਵੀ ਜਦੋਂ ਜਿੱਦੇ ਆਏਂ ਨਹੀਂ ਵੀ ਇੱਥੇ ਗਰਮੀ ਨਹੀਂ ਹੁੰਦੀ, ਕਹਿ ਦਿੰਦੇ ਕੈਨੇਡਾ 'ਚ ਸਨੋ ਵਗੈਰਾ ਪੈਂਦੀ ਆ, ਨਹੀਂ, ਉਹ ਕਈ ਏਰੀਏ ਹੈਗੇ ਆ ਜਿਹੜੇ ਜਿੱਦਾਂ ਪਹਾੜਾਂ ਤੇ ਬਣੇ ਵੇ ਆ। ਜਿਹੜਾ ਵੈਨਕੂਵਰ ਹੈ, ਇਹ ਪਲੇਨ ਏਰੀਏ 'ਚ ਆ, ਇਹ ਜ਼ਿਆਦਾ ਪਹਾੜੀ ਏਰੀਏ 'ਚ ਨਹੀਂ ਹੈਗਾ ਵੀ ਜ਼ਿਆਦਾ ਆਉਂਦਾ। ਪਾਸੇ ਹੀ ਹੈਗੇ ਆ ਪਹਾੜ ਕਾਫੀ। ਲਾਲੀ ਜੀ ਖੈਰ ਦਿਖਦੀ ਨਹੀਂ ਇੱਥੋਂ। ਉਧਰਲੇ ਪਾਸੇ ਸੂਰਜ ਆ ਉਧਰੋਂ ਤੇ ਇੱਧਰ ਸਾਰੇ ਬੱਦਲ ਹੋ ਗਏ ਆ। ਦਿਖਾਉਂਦੇ ਆਪਾਂ ਤੁਹਾਨੂੰ ਜ਼ੂਮ ਕਰਕੇ। ਇੱਥੇ ਜਿਹੜੇ ਉਹ ਡੇ ਕੇਅਰ ਵਾਲੇ ਬੱਚੇ ਆ ਨਾ, ਉਹਨਾਂ ਨੂੰ ਵੀ ਇੱਥੇ ਹੀ ਲੈ ਆਉਂਦੇ ਆ ਝੂਲਿਆਂ ਦੇ ਉੱਤੇ। ਡੇ ਕੇਅਰ ਦਾ ਮਤਲਬ ਵੀ ਜਿਹੜੇ ਛੋਟੇ ਬੱਚੇ ਹੁੰਦੇ ਆ ਸਾਲ ਤੋਂ ਤੇ 4 ਸਾਲ ਤੱਕ, ਉਹਨਾਂ ਬੱਚਿਆਂ ਨੂੰ ਡੇ ਕੇਅਰ ਦੇ ਵਿੱਚ ਛੱਡਦੇ ਆ। ਜਿਵੇਂ ਅੱਗੇ ਆਪਣੇ ਪਹਿਲਾਂ ਹੁੰਦਾ ਸੀਗਾ ਇੰਡੀਆ 'ਚ ਵੀ 5 ਸਾਲ ਦਾ ਬੱਚਾ ਲੈਂਦੇ ਸੀ ਪ੍ਰਾਇਮਰੀ ਸਕੂਲ ਦੇ ਵਿੱਚ, ਉੱਦਾਂ ਇੱਥੇ ਵੀ 5 ਸਾਲ ਦਾ ਹੀ ਲੈਂਦੇ ਆ। ਸਕੂਲ ਦੇ ਵਿੱਚ ਤਾਂ 5 ਸਾਲ ਦੇ ਬੱਚੇ ਨੂੰ ਹੀ ਪਾਉਣਾ ਉਹਨਾਂ ਨੇ, ਤੇ ਉਦੋਂ ਪਹਿਲਾਂ ਤਾਂ ਡੇ ਕੇਅਰ 'ਚ ਛੱਡ ਦਿੰਦੇ ਆ। ਉਹ ਆਪਦੀ ਪੇਰੈਂਟਸ ਦੀ ਮਰਜ਼ੀ ਆ ਵੀ ਮਾਪਿਆਂ ਦੀ, ਵੀ ਭਲਾ ਉਹ 6 ਮਹੀਨੇ ਦਾ ਛੱਡਣ ਲੱਗ ਜਾਣ, ਸਾਲ ਦਾ ਛੱਡਣ ਲੱਗ ਜਾਣ, ਜਿੰਨੇ ਟਾਈਮ ਦਾ ਮਰਜ਼ੀ ਵੀ ਉਹ ਛੱਡ ਦੇਣ। ਕਿਉਂ ਆਏਂ ਆ, ਇੱਥੇ ਲੋਕਾਂ ਦੀਆਂ ਮਜਬੂਰੀਆਂ ਮਜਬੂਰੀਆਂ ਹੈ। ਜਿਨ੍ਹਾਂ ਨੇ ਕੰਮ ਕਰਨ ਜਾਣਾ, ਪਿੱਛੇ ਕੋਈ ਬੱਚੇ ਨੂੰ ਸਾਂਭਣ ਵਾਲਾ ਹੈ ਨਹੀਂ, ਤੇ ਉਹਨਾਂ ਨੇ ਛੱਡ ਕੇ ਹੀ ਆਉਣੇ ਹੁੰਦੇ ਆ ਫਿਰ ਇੱਥੇ। ਜੋਈ, ਇਜ਼ਾਬੈਲਾ, ਹਾਈ ਜੋਈ। ਹਾਂ, ਸਾਡੀਆਂ ਕੁੜੀਆਂ ਖੇਡਦੀਆਂ ਇੱਥੇ ਗੁਆਂਢੀ। ਹਾਏ। ਇਹ ਆਪਣੇ ਨਾਲ ਦੇ ਘਰੇ ਰਹਿੰਦੇ ਆ ਉੱਥੇ, ਉੱਥੇ ਆਉਂਦੀਆਂ ਹੁੰਦੀਆਂ, ਰੀਆ ਦੇ ਨਾਲ ਵੀ ਖੇਡਣ ਆ ਜਾਂਦੀਆਂ। ਆਹ ਰੇਤ ਆ ਜਿਹੜੀ, ਇਹਦੇ ਤੇ ਇਹਨਾਂ ਨੇ ਬੱਚਿਆਂ ਨੂੰ ਖੜਾਉਣਾ। ਕੱਲ ਅਸੀਂ ਵਾਟਰ ਪਾਰਕ ਗਈਆਂ ਤੇ ਉੱਥੇ ਜਿੱਦਾਂ ਨਾ 5 ਸਾਲ ਦੇ ਬੱਚੇ, 6 ਸਾਲ ਦੇ ਬੱਚੇ, ਬਸ ਐਡੇ ਐਡੇ ਬੱਚੇ ਵੀ ਸਲਾਈਡਾਂ ਵੱਡੀਆਂ, ਜਿਹੜੇ ਵੱਡੇ ਵੱਡੇ ਸਲਾਈਡਾਂ ਲੈਂਦੇ ਸੀ, ਉਹੀ ਬੱਚੇ ਵੀ ਲੈਂਦੇ ਸੀ, ਕੋਈ ਇਕੱਲਾ ਵੀ ਤੇ ਕੋਈ ਦੋ ਦੋ ਜਾਣੇ ਵੀ, ਹੈ ਨਾ। ਮੈਂ ਤਾਂ ਇੰਦਰ ਨੂੰ ਕਹੀ, ਮੈਂ ਕਿਹਾ ਹਾਏ ਵੀ ਡਰਦੇ ਨਹੀਂ ਜਮਾਂ। ਕਹਿੰਦੀ ਮੰਮੀ ਇਹਨਾਂ ਨੇ ਤਾਂ 6 ਮਹੀਨੇ ਦਾ ਹੋ ਗਿਆ, ਆਪਣੇ ਤਾਂ ਕਹਿੰਦੇ ਕੁੱਛੜੋਂ ਨਹੀਂ ਲਾਹੁੰਦੇ, ਇਹਨਾਂ ਨੇ 6 ਮਹੀਨੇ ਦੇ ਬੱਚੇ ਨੂੰ ਵੀ ਲੇਕ ਤੇ ਲੈ ਕੇ ਜਾਣਾ। ਆਪਾਂ ਹੁਣ ਇੱਕ ਦਿਨ ਜਾਣਾ ਹੈਗਾ ਲੇਕ ਤੇ ਵੀ, ਤੁਹਾਨੂੰ ਉੱਥੇ ਵੀ ਦਿਖਾਵਾਂਗੇ।
ਅਗਸਤ ਦਾ ਮਹੀਨਾ ਹਜੇ ਹੈਗਾ ਵੀ ਜਿੱਦਾਂ ਕਿਤੇ ਕਤਾਈ ਧੁੱਪ ਹੋਇਆ ਕਰੂਗੀ। ਤੇ ਹਜੇ ਮੈਨੂੰ ਕੱਲ੍ਹ ਹੀ ਕਹਿੰਦੀ ਹਟੀ ਆ, ਕਹਿੰਦੀ ਮੰਮੀ ਲੇਕ ਤੇ ਵੀ ਚੱਲਾਂਗੇ ਇੱਕ ਦਿਨ, ਕਹਿੰਦੀ ਜਿੱਥੇ ਜਿੱਥੇ ਤੁਸੀਂ ਪਿਛਲੀ ਵਾਰ ਨਹੀਂ ਗਏ ਉੱਥੇ ਉੱਥੇ ਤੁਹਾਨੂੰ ਜ਼ਰੂਰ ਲੈ ਕੇ ਜਾਣਾ। ਮੈਂ ਕਿਹਾ ਪੁੱਤ ਚੱਲ ਵੜਾਂਗੇ। ਕੱਲ੍ਹ ਸਾਡੇ ਲੱਗੇ ਉੱਥੇ $100 ਲੱਗਿਆ ਹੈ ਨਾ। ਮੈਂ ਕਿਹਾ ਹੁਣ ਤੂੰ ਵੀ ਅੱਜ ਹਜੇ ਆ ਤਾਜ਼ੇ ਜੇ ਲੱਗੇ ਆ ਤੇ ਫੇਰ ਸਹੀ ਕਿਸੇ ਦਿਨ। ਕਹਿੰਦੀ ਕਮਾਉਣੇ ਕਾਹਦੇ ਵਾਸਤੇ ਆ ਜੇ ਖਰਚਣੇ ਨਹੀਂ ਤਾਂ। ਕਹਿੰਦੀ ਇਦਾਂ ਹੀ ਹੁੰਦਾ, ਫਨ ਕਰੋ, ਕਹਿੰਦੀ ਵਧੀਆ ਤੁਸੀਂ ਜਾ ਕੇ, ਕਹਿੰਦੀ ਵਧੀਆ ਤੁਹਾਨੂੰ ਹੋਊਗਾ ਵੀ ਮੈਂ ਹਾਂ ਬੇਟੀ ਕੋਲੇ ਗਈ ਸੀ, ਤੇ ਐਂ ਤਾਂ ਨਾ ਹੋਊ ਮੈਂ ਅੰਦਰ ਬਹਿ ਕੇ ਮੁੜ ਆਈ ਜਾਂ ਕੰਮ ਕਰਕੇ ਮੁੜੇ, ਘੁੰਮੋ ਫਿਰੋ ਵੀ ਪੂਰਾ। ਤੇ ਚਲੋ ਪਰਮਾਤਮਾ ਸਭ ਦੇ ਬੱਚਿਆਂ ਨੂੰ ਸੁਮੱਤ ਲਾਵੇ ਹੈ ਨਾ, ਇਦਾਂ ਹੀ ਹਰ ਇੱਕ ਬੱਚਾ ਆਪਦੇ ਮਾਂ ਪਿਓ ਦੀ ਰਿਸਪੈਕਟ ਤਾਂ ਕਰੇ ਹੀ ਕਰੇ ਨਾ, ਚੱਲ ਦੂਜੇ ਦੀ ਤਾਂ ਨਾ ਕਰੇ, ਮਾਂ ਪਿਓ ਦੀ ਤਾਂ ਰਿਸਪੈਕਟ ਜ਼ਰੂਰੀ ਹੈ। ਇੱਥੇ ਆ ਕੇ ਜਹਾਜ਼ ਬਿਲਕੁਲ ਦੇਖੋ ਨਾਲੇ ਤਾਂ ਥੱਲੇ ਨੂੰ ਜਾਣ ਲੱਗ ਜਾਂਦਾ ਤੇ ਨਾਲੇ ਇੱਥੇ ਆ ਕੇ ਹੌਲੀ ਹੋ ਜਾਂਦਾ, ਕਿਉਂ ਜਮਾਂ ਇੱਥੋਂ ਏਅਰਪੋਰਟ ਨੇੜੇ ਆ, ਬਿਲਕੁਲ ਨੇੜੇ ਆ। ਇੱਥੇ ਆ ਕੇ ਆਸ ਆਪਣੇ ਪਾਰਕ ਦੇ ਘਰਾਂ ਦੇ ਉੱਤੋਂ ਦੀ ਜਾਂਦੇ ਆ ਜਹਾਜ਼ ਤੇ ਇੱਥੋਂ ਆ ਕੇ ਜਮਾਂ ਐ ਹੋ ਜਾਂਦੇ ਆ। ਜੇ ਵੀ ਟਾਈਮ ਤੋਂ ਪਹਿਲਾਂ ਕੋਈ ਪਹੁੰਚ ਗਿਆ, ਉਹਨੇ ਜਾ ਕੇ ਉੱਪਰ ਹੀ ਉੱਥੇ ਰੁਕਿਆ ਵੀ ਰਹਿਣਾ ਹੈ ਨਾ। ਦੇਖੋ ਇੱਥੋਂ ਹੌਲੀ ਹੋ ਗਿਆ ਤੇ ਥੱਲੇ ਨੂੰ ਵੀ ਜਾ ਰਿਹਾ ਇਹ। 9 ਵੱਜ ਗਏ ਆ ਤੇ ਆਪਣੇ 2 ਰਾਉਂਡ ਲੱਗ ਗਏ ਆ ਪਾਰਕ ਦੇ, ਤੇ ਬੱਦਲਾਂ ਕਰਕੇ ਐ ਲੱਗਣ ਲੱਗ ਗਿਆ ਵੀ ਜਿੱਦਾਂ ਹਨੇਰਾ ਜਿਹਾ ਹੋ ਗਿਆ ਹੁੰਦਾ ਹੈ ਨਾ, ਬੱਦਲ ਕਾਫੀ ਹੋ ਗਏ ਆ। ਤੇ ਹੁਣ ਆਪਾਂ ਚੱਲਦੇ ਹੈਗੇ ਆ ਘਰੇ, ਤੇ ਘਰੇ ਜਾ ਕੇ ਆਪਾਂ ਪਹੁੰਚਾਉਂਦੇ ਆ ਤੁਹਾਡੇ ਤੱਕ ਵੀਡੀਓ, ਕਰਦੇ ਆ ਐਡੀਟਿੰਗ ਵਲੌਗ ਦੀ। ਤੇ ਚਲੋ ਜੀ, ਅੱਜ ਵਾਲੀ ਵੀਡੀਓ the and up ਕਰਦੇ ਆ ਇੱਥੇ, ਮਿਲਦੇ ਆ ਕੱਲ ਨਵੇਂ ਬਲੌਗ ਦੇ ਨਾਲ, ਨਵੀਆਂ ਗੱਲਾਂ ਬਾਤਾਂ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਆਬਾਦ ਰਹੋ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਬਾਏ।